ਮੈਂ ਮਨਮੀਤ ਸਿੰਘ ਨਾਮਧਾਰੀ। ਸੋ ਜੋ ਵੀ ਐਫਰਟਸ ਹੁਣ ਹੋ ਰਹੇ ਆ ਗੌਰਮੈਂਟ ਸਕੂਲ ਦੇ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਵਿੱਚ ਤੇ ਪੇਰੈਂਟਸ ਤੇ ਟੀਚਰਸ ਦੀ ਜਿਹੜੀ ਮੀਟਿੰਗ ਆ, ਪੀਟੀਐਮ, ਅੱਗੇ ਪ੍ਰਾਈਵੇਟ ਸਕੂਲ 'ਚ ਦੇਖਦੇ ਸੀ, ਹੁਣ ਗੌਰਮੈਂਟ ਸਕੂਲ ਦੇ ਵਿੱਚ ਬਹੁਤ ਵਧੀਆ ਆ, ਪੜ੍ਹਾਈ ਦਾ ਅ, ਮਿਆਰ ਉੱਚਾ ਹੋ ਰਿਹਾ ਆ। ਪਰ ਭਗਵੰਤ ਮਾਨ ਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੂੰਗਾ, ਸੀ ਐਮ ਸਾਹਿਬ ਨੂੰ, ਕਿ ਜਿਹੜੇ ਟੀਚਰਸ ਆ ਉਹ ਬੱਚਿਆਂ ਨੂੰ ਤਾਂ ਸਹੀ ਪੜ੍ਹਾਉਣਗੇ, ਕਿਉਂਕਿ ਜਦੋਂ ਇਹਨਾਂ ਦੀ ਪੜ੍ਹਾਈ ਦਾ ਟਾਈਮ ਹੁੰਦਾ ਉਦੋਂ ਵੋਟਾਂ ਦਾ ਚੱਕਰ ਪਾ ਦਿੱਤਾ ਜਾਂਦਾ। ਸਮੇਂ-ਸਮੇਂ 'ਤੇ ਸਰਕਾਰਾਂ ਨੂੰ ਥੋੜ੍ਹਾ ਬਦਲਾਅ ਕਰਨਾ ਚਾਹੀਦਾ। ਸੋ ਭਗਵੰਤ ਮਾਨ ਸਰਕਾਰ ਵੀ ਇਹੀ ਕੰਮ ਕਰ ਰਹੀ ਆ, ਕਿਉਂਕਿ ਮੇਰੇ ਬੱਚੇ ਯਾਨੀ ਕਿ ਐਮਐਨਐਸ ਸਕੂਲ ਦੇ ਵਿੱਚ ਵੀ ਹੈਗੇ ਆ, ਗੌਰਮੈਂਟ ਸਕੂਲ ਹੈਗੇ ਆ, ਉਹਨਾਂ ਨੇ ਵੀ ਮੈਨੂੰ ਇਹੀ ਗੱਲ ਕਹੀ ਕਿ ਤੁਸੀਂ ਇਹ ਗੱਲ ਕਹਿਣੀ ਆ, ਕਿਉਂਕਿ ਬਾਅਦ ਵਿੱਚ ਟੀਚਰਸ ਦੇ ਦੋਸ਼ ਲਾਇਆ ਜਾਂਦਾ ਕਿ ਉਹ ਪੜ੍ਹਾਉਂਦੇ ਨਹੀਂ ਹੈਗੇ। ਸੋ
ਸਰ, ਇੱਕ ਚੀਜ਼ ਹੋਰ ਦੱਸੋ, ਅੱਜ ਤੱਕ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਅੱਜ ਤੱਕ ਤੁਸੀਂ ਮੇਰੇ ਖਿਆਲ ਪ੍ਰਾਈਵੇਟ ਸਕੂਲਾਂ ਦੇ ਤਾਂ ਆਪਾਂ ਸੁਣਦੇ ਆਉਂਦੇ ਸੀ ਕਿ ਪੀਟੀਐਮ ਹੁੰਦੀਆਂ, ਸਰਕਾਰੀ ਸਕੂਲਾਂ 'ਚ ਕਿੱਦਾਂ ਦਾ ਤਜਰਬਾ ਤੁਹਾਡਾ ਆਪਣਾ ਰਿਹਾ, ਪਰਸਨਲ ਐਕਸਪੀਰੀਅੰਸ ਤੁਹਾਡਾ?
ਪਰਸਨਲ ਯਾਨੀ ਕਿ ਅੱਗੇ ਤੋਂ ਗਰੋ ਅਪ ਹੋ ਰਹੇ ਆ ਜਿਹੜੇ ਆ ਸਕੂਲ, ਆਪਣੇ ਸਰਕਾਰੀ ਸਕੂਲ ਆ। ਮੈਂ ਵੀ ਇਸੇ ਸਕੂਲ ਪੜ੍ਹਿਆ ਆ, ਬਹੁਤ ਡਿਵੈਲਪਮੈਂਟ ਹੋ ਰਹੀ ਆ, ਇਸ ਵਿੱਚ ਕੋਈ ਸ਼ੱਕ ਨਹੀਂ ਹੈਗਾ ਕਿ ਭਗਵੰਤ ਮਾਨ ਸਰਕਾਰ ਨੇ ਯਾਨੀ ਕਿ ਪੰਜਾਬ ਦੇ ਸਕੂਲਾਂ ਨੂੰ ਉੱਤੇ ਚੱਕਿਆ ਆ।
Thank you sir.
ਅੱਜ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਹੀ ਖੁਸ਼ੀ ਵਾਲਾ ਮਾਹੌਲ ਆ। ਜੇ ਮੈਂ ਕਹਾਂ ਪੰਜਾਬੀ ਦੇ ਵਿੱਚ ਇੱਕ ਵਿਆਹ ਵਰਗਾ ਮਾਹੌਲ ਆ। ਅਸੀਂ ਅੱਜ ਹਲਕਾ ਵਿਧਾਨ ਸਭਾ Phillaur ਦੇ ਅਹਿਮ ਸਕੂਲ, ਸਕੂਲ ਆਫ ਐਮੀਨੈਂਸ, ਜਿਹੜਾ ਸ਼ਹਿਰ ਦੇ ਵਿੱਚ ਆ, ਉਸ ਦੇ ਜਿਹੜਾ ਹੈਗਾ ਆਂਗਣ ਦੇ ਵਿੱਚ ਖੜ੍ਹੇ ਆ ਔਰ ਉਸ ਸਕੂਲ ਦੇ ਵਿੱਚ ਮਾਪੇ ਜਿਹੜੇ ਹੈ ਆਪਣੇ ਬੱਚਿਆਂ ਦਾ ਰਿਪੋਰਟ ਕਾਰਡ, ਆਪਣੇ ਬੱਚਿਆਂ ਦੀ ਜਿਹੜੀ ਹੈਗੀ ਆ ਗਿਆਨ ਪ੍ਰਤੀ ਜਾਂ ਸਹਾਇਕ ਕਿਰਿਆਵਾਂ ਪ੍ਰਤੀ ਜਿਹੜੀ ਹੈ ਸੂਚਨਾ ਲੈਣ ਲਈ ਇਸ ਸਕੂਲ ਦੇ ਵਿੱਚ ਪ੍ਰਿੰਸੀਪਲ ਸਾਹਿਬ ਅਤੇ ਨਾਲ ਸਟਾਫ ਦੇ ਉਹ ਸਾਂਝ ਪਾਉਣ ਦੇ ਲਈ ਆਏ ਆ। ਬਹੁਤ ਹੀ ਅੱਜ ਦਾ ਸਮਾਂ ਜਿਹੜਾ ਸੁਭਾਗਾ ਆ ਕਿ ਸਾਡੇ ਬਹੁਤ ਹੀ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅੱਜ ਇੱਕ ਬਹੁਤ ਹੀ ਪੇਰੈਂਟਸ ਮੀਟਿੰਗ, ਜਿਹਨੂੰ ਅਸੀਂ ਮੈਗਾ ਪ੍ਰੋਜੈਕਟ ਦਾ ਨਾਮ ਦਿੱਤਾ ਹੈਗਾ, ਉਸ ਦੀ ਜਿਹੜੇ ਹੈਗੇ ਆ ਇਕੱਤਰਿਤ ਹੋਏ ਆ। ਤਕਰੀਬਨ ਉੱਨੀ ਹਜ਼ਾਰ ਇੱਕ ਸੌ ਨੌ ਸਕੂਲਾਂ ਦੇ ਵਿੱਚ ਅੱਜ ਜਿਹੜੀ ਹੈਗੀ ਆ ਮੀਟਿੰਗ ਜਿਹੜੀ ਹੈ ਆਯੋਜਿਤ ਕੀਤੀ ਆ ਔਰ ਲਗਭਗ ਵੀਹ ਲੱਖ ਜਿਹੜੇ ਆ ਮਾਪੇ ਜਿਹੜੇ ਆ ਇਹਨਾਂ ਸਕੂਲਾਂ ਦੇ ਵਿੱਚ ਜਿਹੜੇ ਉਹ ਸ਼ਿਰਕਤ ਕਰਨਗੇ ਔਰ ਉਹਨਾਂ ਸਕੂਲਾਂ ਦੇ ਵਿੱਚ ਜਾ ਕੇ ਸਕੂਲਾਂ ਦੀਆਂ ਬੁਨਿਆਦੀ ਲੋੜਾਂ ਪ੍ਰਤੀ, ਸਕੂਲਾਂ ਦੇ ਵਿੱਚ ਆ ਰਹੀਆਂ ਬੱਚਿਆਂ ਦੀਆਂ ਮੁਸ਼ਕਲਾਵਾਂ ਪ੍ਰਤੀ ਔਰ ਬੱਚੇ ਜਿਹੜੇ ਹਨ ਉਹ ਮਾਪਿਆਂ ਦੇ ਨਾਲ ਅਤੇ ਅਧਿਆਪਕਾਂ ਦੇ ਨਾਲ ਇੱਕ ਸਾਂਝ ਪਾਉਣਗੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਸਕੂਲ ਆ ਉਹਨਾਂ ਦੀ ਹੋਰ ਵਧੀਆ ਕਾਇਆਕਲਪ ਕਿਵੇਂ ਕਰ ਸਕਦੇ ਆ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਂਦ ਦੇ ਵਿੱਚ ਆਈ ਆ, ਉਸ ਤੋਂ ਹੀ ਸਕੂਲਾਂ ਦੀ ਅਤੇ ਸਿਹਤ ਦੀ ਜਿਹੜੀਆਂ ਸੇਵਾਵਾਂ ਆ ਉਹਨਾਂ ਦੀ ਕਾਇਆਕਲਪ ਹੋ ਰਹੀ ਆ। ਤੁਸੀਂ ਦੇਖਦੇ ਆ ਕਿ ਜਿਹੜਾ ਸਕੂਲ ਹੈ, ਸਕੂਲ ਆਫ ਐਮੀਨੈਂਸ ਬਣਿਆ ਆ, ਲਗਭਗ ਇਸ 'ਤੇ ਚਾਰ ਕਰੋੜ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਹੈਗਾ ਇਸ ਨੂੰ ਇੱਕ ਨਵਾਂ ਨਵੀਨੀਕਰਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖਦੇ ਆ ਕਿ ਸਕੂਲ ਦੇ ਵਿੱਚ ਉਹ ਬੱਚੀਆਂ ਜਿਹੜੀਆਂ ਹਨ ਸਾਡੇ ਨਾਲ ਖੜ੍ਹੀਆਂ ਨੇ, ਉਹ ਬੱਚੇ ਜਿਨ੍ਹਾਂ ਦੀ ਯੂਨੀਫਾਰਮ ਤੋਂ ਤੁਹਾਨੂੰ ਇਹ ਪ੍ਰਤੱਖ ਪ੍ਰਮਾਣ ਪਤਾ ਲੱਗ ਜਾਏਗਾ ਕਿ ਇਹ ਬੱਚੇ ਜਿਹੜੇ ਹਨ, ਜਿਹੜੇ ਆਪਾਂ ਪਿਛਲੇ ਸਮੇਂ ਦੇ ਵਿੱਚ ਪ੍ਰਾਈਵੇਟ ਸਕੂਲਾਂ ਨੂੰ ਤਰਜੀਹ ਦਿੰਦੇ ਹੁੰਦੇ ਸੀ, ਹੁਣ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਬੱਚੇ ਹਟ ਕੇ ਇਹਨਾਂ School of Eminence, School of Smart ਜਿਹੜੇ ਆ ਉਹਨਾਂ ਦੇ ਵਿੱਚ ਜਿਹੜਾ ਹੈਗਾ ਦਾਖਲਾ ਲੈਣਾ ਜਿਹੜਾ ਸ਼ੁਰੂ ਕਰਤਾ। ਅਸੀਂ ਅੱਜ ਜਿਹੜਾ ਇੱਥੇ ਬੈਠ ਕੇ ਬੱਚਿਆਂ ਦੇ ਨਾਲ ਸਾਂਝ ਪਾਉਣ ਲਈ ਆਏ ਹਾਂ, ਮਾਪਿਆਂ ਨਾਲ ਸਾਂਝ ਪਾਉਣ ਲਈ ਆਏ ਹਾਂ। ਮਾਪਿਆਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ ਔਰ ਬੱਚਿਆਂ ਦੇ ਨਾਲ ਸਾਂਝ ਪਾਵਾਂਗੇ ਕਿ ਆਓ ਆਪਾਂ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਹੋ ਕੇ ਆਪਾਂ ਵੱਧ ਤੋਂ ਵੱਧ ਜਿਹੜਾ ਹੈਗਾ ਆਪਾਂ ਗਿਆਨ ਹਾਸਲ ਕਰੀਏ। ਹੁਣ ਇਸ ਸਕੂਲ ਦੇ ਵਿੱਚ ਪੂਰੀਆਂ ਸਮੁੱਚੀਆਂ ਬੁਨਿਆਦੀ ਲੋੜਾਂ ਜਿਹੜੀਆਂ ਹਨ ਸਰਕਾਰ ਵੱਲੋਂ ਮੁਹੱਈਆ ਕਰਵਾਈਆਂ ਗਈਆਂ ਹਨ। ਤੁਸੀਂ ਦੇਖਿਆ ਕਿ ਜਦੋਂ ਸਕੂਲ ਦੇ ਐਂਟਰੀ ਗੇਟ ਦੇ ਵਿੱਚ ਹੀ ਆਪਾਂ ਦਾਖਲ ਹੋਏ ਹਾਂ ਤਾਂ ਉੱਥੇ ਇੱਕ ਪ੍ਰਮੁੱਖ ਗਾਰਡ ਵਜੋਂ ਜਿਹੜਾ ਇੱਕ ਸਾਡਾ ਸਟਾਫ ਸਾਥੀ ਸੀ ਔਰ ਵੱਖ-ਵੱਖ ਕਲਾਸਾਂ ਦੇ ਵਿੱਚ ਵੀ ਜਿਹੜੇ ਹਨ ਪੂਰੇ ਜਿਹੜੇ ਹੈਗੇ ਆ ਸਿਕਿਉਰਿਟੀ ਵਜੋਂ ਜਿਹੜੇ ਹੈਗੇ ਆ ਸਟਾਫ ਲਗਾਇਆ ਗਿਆ ਹੈ, ਮੈਨੇਜਰ ਲਗਾਇਆ ਗਿਆ, ਪ੍ਰਿੰਸੀਪਲ ਦੀ ਰਹਿਨਮਾਈ ਦੇ ਵਿੱਚ ਹੋਰ ਸਟਾਫ ਜਿਹੜਾ ਹੈਗਾ ਸਮੁੱਚਾ ਜਿਹੜਾ ਹੈਗਾ ਇਹ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈਗਾ। ਸੋ ਮੈਂ ਅੱਜ ਜਿਹੜਾ ਹੈਗਾ ਇਸ ਸਕੂਲ ਦੇ ਪ੍ਰਿੰਸੀਪਲ ਨੂੰ, ਸਮੁੱਚੇ ਸਟਾਫ ਨੂੰ ਔਰ ਜਿਹੜੇ ਇੱਥੇ ਬੱਚੇ ਪੜ੍ਹਦੇ ਆ ਉਹਨਾਂ ਦੇ ਮਾਪਿਆਂ ਨੂੰ ਜਿਹੜਾ ਹੈਗਾ ਮੁਬਾਰਕਬਾਦ ਦਿੰਦਾ ਆ ਔਰ ਉਹਨਾਂ ਪਾਸੋਂ ਆਸ ਕਰਦਾ, ਉਹਨਾਂ ਬੱਚਿਆਂ ਪਾਸੋਂ ਕਿ ਉਹ ਇਸ ਸਕੂਲ ਦਾ ਜਿਹੜਾ ਹੈਗਾ ਨਾਮ ਰੋਸ਼ਨ ਕਰਨਗੇ, ਉਹ ਸਕੂਲ ਦਾ ਨਾਮ ਰੋਸ਼ਨ ਦੇ ਨਾਲ ਨਾਲ ਸੂਬੇ ਦਾ ਔਰ ਸਰਕਾਰ ਦਾ ਜਿਹੜਾ ਹੈਗਾ ਨਾਮ ਰੋਸ਼ਨ ਕਰਨਗੇ। ਧੰਨਵਾਦ।